ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਪਹਿਲਾ ਗੇੜਾ ਲੈ ਕੇ ਚੱਲੇ ਤੇ ਟਰਾਲਾ ਟਰਾਲੇ ਦਾ ਬਾਈ ਮੰਡੀ 'ਚ ਕਣਕ ਲੈ ਕੇ। ਪਹਿਲੇ ਦਿਨੇ ਕੰਮ ਹੋ ਗਿਆ। ਦੇਖੋ ਜੀ, ਸਪੈਂਡਲ ਟੁੱਟ ਗਿਆ ਟਰੈਕਟਰ ਦਾ। ਆਹ ਪਿਆ ਟਾਇਰ ਰੱਖਿਆ ਵਾ। ਮੁੰਡਾ ਬੁਲਾਇਆ ਹੁਣ ਦੂਆ ਟਰੈਕਟਰ ਲੈ ਕੇ। ਬਾਈ ਬੰਪਰ ਨੂੰ ਲਾ ਕੇ ਮਾੜਾ ਜਿਹਾ ਉੱਚਾ ਚੱਕਿਆ ਇਹ। ਆ ਗਿਆ ਬੈਰਿੰਗ। ਹੁਣ ਥੱਲੇ ਲਾ। ਪਹਿਲਾਂ ਫੱਟੀ ਨਹੀਂ ਦੀ ਆ ਰਹੀ ਬਾਈ। ਲਿਫਟ ਥੱਲੇ ਕਰ ਲੈ।
ਅੱਧੇ ਆ।
ਉਹ ਲੈ
ਉਹ ਇਹਨਾਂ ਕਰਕੇ ਰਹਿ ਗਿਆ।
ਖੜ ਜਾ, ਲੱਗ ਜਾਣੀ। ਆਉਣ ਦੇ। ਚੱਲ ਚੱਲ ਬਸ, ਚੱਕ ਦੇ ਚੱਕ ਦੇ ਚੱਕ ਦੇ, ਹੌਲੀ ਹੌਲੀ ਚੱਕੀ। ਚੱਲ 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 ਚੱਲ। ਜਾ ਰਹੇ ਆ ਬਾਈ ਖੈੜ ਨੂੰ। ਟਰਾਲਾ ਦੂਏ ਟਰੈਕਟਰ ਮਗਰ ਭੇਜਤਾ। ਹੌਲੀ ਹੌਲੀ ਗੁਟਕਾ ਲਾ ਲਿਆ ਬਾਈ ਉੱਧਰ ਆਪਣਾ ਆ ਲੋਹੇ ਦੀ ਚੀਜ਼। ਜਾ ਰਹੇ ਆ ਹੌਲੀ ਹੌਲੀ। ਏਜੰਸੀ ਚੋਂ ਪੈਂਡਲ ਮੰਗਾ ਲਿਆ ਬਾਈ, ਮੋਰਿੰਡੇ ਏਜੰਸੀ ਚੋਂ। ਖੈੜ ਮਿਲ ਨਹੀਂ ਰਿਹਾ, ਰੀਜਨਲ ਮੰਗਾ ਲਿਆ ਮੋਰਿੰਡੇ ਏਜੰਸੀ ਚੋਂ। ਆਹ ਪਿਆ ਟਾਇਰ ਦੂਆ। ਪਹੁੰਚ ਚੱਲੇ ਬਾਈ ਖੈੜ ਆਪਣਾ ਨਵਾਂ ਸ਼ਹਿਰ ਬਟਾਲਾ। ਚੁਰੰਜਾ ਸੌ ਪੰਜ ਰੁਪਏ ਦਾ ਸਮਾਨ ਆਇਆ ਬਾਈ। ਆਹ ਰਾੜ ਰੂੜ ਜੀ, ਇੱਕ ਦੋ ਕੁ ਬੈਰਿੰਗ ਆ ਜਿਹੜੇ ਵੀ ਸਮਾਨ ਚੁਰੰਜਾ ਸੌ ਪੰਜ ਰੁਪਏ ਦਾ। ਆ ਰਹੇ ਆ ਮੁੰਡੇ ਲੈ ਕੇ ਬਾਈ। ਬਾ ਮੈਂ ਵੀ ਪਹੁੰਚ ਚੱਲਿਆ, ਦਸ ਵੱਜਣੇ ਵਾਲੇ ਆ। ਮੋਰਿੰਡੇ ਦੇ ਸਮਾਨ ਮੰਗਾਇਆ ਬਾਈ ਏਜੰਸੀ ਚੋਂ। ਉਰੇ ਹੁਣ ਮਿਸਤਰੀ ਕੋਲ ਖੜਾ ਕੇ ਕਰੂੰਗਾ ਸੈੱਟ ਇਹਨੂੰ। ਦਸ ਵੱਜਣ ਵਾਲੇ ਆ। ਸਾਢੇ ਕੁ ਛੇ ਵਜੇ ਦਾ ਖੜਾ ਹੋਣਾ ਵਾ ਉੱਥੇ। ਤਿੰਨ ਚਾਰ ਘੰਟੇ ਲੱਗ ਗਏ। ਖੁੱਲ੍ਹਦਾ ਸਾਰਾ ਚੀਜ਼ਾਂ ਨੌ ਵਜੇ ਖੁੱਲ੍ਹਦੀਆਂ, ਨੌ ਵਜੇ ਤੱਕ ਤਾਂ ਖੜਨਾ ਹੀ ਪੈਣਾ ਤਾ। ਏਜੰਸੀ ਉਹ ਨੌ ਵਜੇ ਖੁੱਲ੍ਹੀ ਹੈ। ਪਹੁੰਚ ਗਿਆ ਬਾਈ ਮਿਸਤਰੀ ਕੋਲ। ਬਾ ਬੰਦੇ ਵੀ ਪਹੁੰਚਣੇ ਵਾਲੇ ਆ, ਲੈ ਗਏ ਸਮਾਨ ਜ਼ਿਆਦਾ। ਆਹ ਟੁੱਟ ਗਈ ਬਾਈ ਪਿੰਨੀ ਜੀ ਦੀ।
ਚਲੋ ਮੈਂ ਕਰਾਨਾ।
ਓਕੇ ਓਕੇ ਓਕੇ।
ਲੈ
ਉਹ ਕੋਈ ਨਹੀਂ, ਤੇਲ ਪਾ।
ਫੜ।
ਉਹ ਰਹਿਣ ਦੇ।
ਲੈਣਾ ਨਹੀਂ ਕਹਿੰਦਾ ਮੈਂ।
ਆ ਲਿਆਂਦਾ ਬਾਈ।
ਲਿਆਂਦਾ ਹੀ ਸਾਰਾ ਕੁਝ ਵਿੱਚੇ ਬਾਈ। ਹੁਣ ਦੂਏ ਇੱਧਰ ਵੀ ਗਰੀਸ ਕਰਾ ਦਿੰਦਾ ਸਪੈਂਡ ਵਾਲਿਆਂ ਜੀ ਨੂੰ। ਉੱਧਰ ਆ ਬਾਈ ਬੰਦੇ ਨੇ ਭਈਏ ਤੰਗ ਕਰੇ। ਮੈਂ ਕਹਿੰਦਾ ਸਾਢੇ ਦਸ ਦੇ ਪਿੰਡ ਦੇ ਤੁਰੇ ਆ ਮੈਂ, ਪਿਛਲਾ ਪਿੰਡ ਇਹਨਾਂ ਦਾ, ਉਰੇ ਪਹੁੰਚੇ, ਉਰੇ ਫੇਰ ਖੜਾ ਲਏ। ਤੰਗ ਹੋਏ ਵੇ ਵਿਚਾਰੇ, ਦਿਹਾੜੀ ਨਹੀਂ ਪੈਣੀ ਵਿਚਾਰਿਆਂ ਦੀ। ਕਰਾਤਾ ਦੀ ਸੈੱਟ, ਸੱਤ ਹਜ਼ਾਰ ਰੁਪਏ ਲੱਗ ਗਿਆ ਰੀਜਨਲ ਦਾ, ਰੀਜਨਲ ਪਵਾਤਾ। ਇੱਧਰਲੇ ਨੂੰ ਵੀ ਗਰੀਸ ਕਰਾਤਾ ਹੁਣ ਨਾਲੇ। ਬਾਗੀ ਮੰਡੀ ਦਾ ਸਾਹਮਣੇ ਹੋਵੇ, ਮੰਡੀ ਕੋਲੇ ਕਰਾਇਆ ਲੋਟ। ਪਹੁੰਚ ਗਏ ਬਾਈ ਮੰਡੀ 'ਚ, ਲਾਵਾਂਗੇ ਟਰਾਲੀ। ਬਾਰਾਂ ਵੱਜ ਗਏ, ਦਸ ਪੰਦਰਾਂ ਮਿੰਟ ਹੋ ਗਏ ਹੋਣੇ। ਰਸ ਪਿਲਾਤਾ ਬਾਈ ਸਾਰੀ ਲੇਬਰ ਨੂੰ, ਉਹ ਆਪਣਾ ਪੀ ਪੂ ਕੇ ਬਹਿ ਗਏ। ਉਹ ਖੜਾ ਆਪਣਾ ਟਰਾਲਾ ਬਾਈ। ਗਰਮੀ ਬਹੁਤ ਹੋ ਗਈ, ਮੈਂ ਵੀ ਪੀ ਲਵਾਂ ਇੱਕ ਗਲਾਸ। ਪੱਖਾ ਲਾਇਆ ਤਾਂ ਬਾਈ, ਮੌਸਮ ਖਰਾਬ ਹੋ ਗਿਆ, ਰੋਕਤਾ ਹਲੇ। ਕਹਿੰਦੇ ਵੀ ਪੱਖਾ ਲਾ ਕੇ ਨਾਲ ਦੀ ਨਾਲ ਭਰੂਗੇ ਨੇ ਵੀ ਇਹਨਾਂ ਦਾ ਕੰਮ ਨਿਬੇੜਦੀ ਜਿਹੜੀਆਂ ਬਾਹਰ ਪਈਆਂ ਉਹਦੇ ਪਤਾ ਪੱਲੀ ਪੁੱਲੀ ਵੀ ਦੇਖ ਜੂਗੀ। ਕੀਣੀਆਂ ਉਤਰ ਆਈਆਂ ਸੀ। ਚਲੋ ਹੁਣ ਮਾੜੀ ਜਿਹੀ ਧੁੱਪ ਨਿਕਲੀ ਹੈ, ਕਰਨਗੇ ਕੰਮ ਸਟਾਰਟ ਦੁਬਾਰੇ ਬੰਦੇ ਫੇਰ। ਪੀਜ਼ਾ ਮੰਗਾਇਆ ਬਾਈ, ਭੁੱਖ ਲੱਗੀ ਵੀ ਤੀ। ਚੱਲ ਰਹੀ ਹੈ ਭਰਾਈ ਬਾਈ। ਇਹ ਤੋਂ ਬਾਅਦ ਆਪਣਾ ਟਰਾਲਾ ਖਾਲੀ ਕਰਨਗੇ, ਨਾਲ ਦੀ ਨਾਲ ਭਰਨਗੇ। ਦੁਬਾਰੇ ਮੀਂਹ ਆ ਗਿਆ ਬਾਈ। ਪੱਲੜ ਇੱਕ ਹੋਰ ਪਾਉਣ ਲੱਗਿਆ ਟਰਾਲੇ ਪਰ। ਜਿਹੜੀ ਪਈ ਤੀ ਕਣਕ ਉਹਦਾ ਭਰਤੀ ਇਹਨਾਂ ਨੇ, ਆਪਣਾ ਟਰਾਲਾ ਰਹਿ ਗਿਆ। ਮੀਂਹ ਫੇਰ ਖਾਸਾ ਉਤਰਿਆ ਆ। ਮੀਂਹ ਬਾਈ ਦੁਬਾਰੇ ਫੇਰ ਪੈ ਰਿਹਾ, ਗੜੇ ਜੇ ਵੀ ਗਿਰੇ ਬਰੀਕ ਬਰੀਕ ਜੇ ਉਰੇ ਤਾਂ ਖੈੜ। ਮੀਂਹ ਤਾਂ ਚਲੋ ਘੱਟੇ ਆ, ਬੱਦਲੀ ਜੀ ਹੋਆ।
ਛੇ ਵੱਜਣੇ ਵਾਲੇ ਆ ਬਾਈ, ਛੇ ਵਜੇ ਤੱਕ ਕੇ ਦੱਸਿਆ ਵਾ ਮੀਂਹ। ਫੇਰ ਆ ਗਿਆ ਜੀ ਮੀਂਹ, ਹਵਾ ਵੀ ਬਹੁਤ ਚੱਲ ਰਹੀ ਆ ਹੁਣ ਤਾਂ, ਗੜੇ ਵੀ ਪਏ ਆ ਬਾਈ ਫੇਰ ਦੋ ਚਾਰ ਮਿੰਟ, ਹਵਾ ਜ਼ਿਆਦਾ ਹੁਣ। ਮੌਸਮ ਨਿੱਖਰਨ ਲੱਗ ਗਿਆ ਬਾਈ, ਜਿੰਨੀ ਨੂੰ ਪੱਖਾ ਲਾਇਆ ਤਾਂ ਉਨੀ ਨੂੰ ਲਾ ਦੇਣਾ ਬਾਈ ਕੰਡਾ, ਬਾਕੀ ਕੱਲ੍ਹ ਨੂੰ ਲਾਉਂਗੇ, ਹੁਣ ਮੌਸਮ ਖਰਾਬ ਹੈ, ਟਰੈਕਟਰ ਲੈ ਜਾਣਾ, ਟਰਾਲੀ ਐਂ ਰਹਿਣ ਦੇਣੀ।